ਲੈ ਵੀ ਦੋਸਤੋ, ਆ ਬੱਕਰੀ ਦਾ ਸੌਦਾ ਹੁੰਦਾ।
ਕਿੰਨਾ ਟਾਈਮ ਰਹਿ ਗਿਆ ਸੂਣ ਚ?
ਫੋਨ ਚ ਬਾਈ ਯਾਰ ਨੇੜੇ ਹੀ ਆ ਵਾ ਕੰਮ ਇਹਦਾ, ਕੋਈ ਹੋਰ ਨਹੀਂ ਦੇਣਾ ਵੀਹ ਕੁ ਦਿਨ।
ਉਹ ਵੀਹ ਕੁ ਦਿਨ ਲਊ।
ਹਾਂ, ਵੀਹ ਕੁ ਦਿਨ ਲਊ।
ਕੀ ਰੇਟ ਹੈ ਇਹਦਾ?
ਰੇਟ ਯਾਰ ਊਂ ਤਾਂ ਦਸ ਹਜ਼ਾਰ ਮੰਗਦੇ ਆ, ਚੱਲ ਕਰ ਲਾਂਗੇ ਕੋਈ ਵਾਧਾ ਘਾਟਾ।
ਲੈ ਵੀ ਜੋਬਣਾ, ਜੋਬਨ ਮੁੰਡਾ ਆਪਣਾ ਸੱਦਿਆ, ਆਪਣੇ ਗਵਾਂਢੋਂ ਆਇਆ ਫੱਤਣ ਵਾਲਿਓ। ਜੋਬਣਾ, ਪੱਕੇ ਜੇ ਪੈਸੇ ਤੂੰ ਵੀ ਲਾ ਦੀ।
ਪਿਆ ਯਾਰ, ਇਹਨਾਂ ਦਾ ਥੋੜਾ ਜਿਹਾ ਫਰਕ ਹੀ ਆ, ਸੌਦਾ ਤਾਂ ਤੜਕੇ ਦੇ ਲੱਗਿਆ ਕਰਨ ਇਹਦਾ।
ਇੱਕ ਵਾਰੀ ਲਾ ਦੇ ਦਸ।
ਆਪਾਂ ਤਾਂ ਨੌ ਵੀ ਕਹਿਤਾ ਵੀ ਨੌ ਦੀ ਦੇ
ਪੱਕੇ ਲਾ ਦੇ, ਇੱਕ ਹੀ ਵਾਰੀ ਲਾ ਦੇ ਯਾਰ।
ਲੈ ਵੀ ਰਿੰਕੂ ਹੱਥ।
ਉਹ ਨਹੀਂ ਯਾਰ, ਛੇ ਉਹ ਯਾਰ ਸਾਈ ਨਾ ਥੋੜੀ
ਕੀ ਲੈ?
ਜਮਾਂ ਸਹੀ ਲਾਏ ਯਾਰ, ਜਾਇਜ਼ ਪੈਸੇ ਲਾਏ।
ਨਹੀਂ, ਛੇ ਤਾਂ ਜਮਾਂ ਨਹੀਂ ਯਾਰ, ਉਹ ਜੈ ਜੈ ਮੁੱਲ ਮੈਂ ਤਾਂ ਹਜ਼ਾਰ ਹੀ ਲੱਗ ਪਿਆ ਥੱਲੇ।
ਮਾਲ ਮੁੱਲ ਲਾਇਆ।
ਨਹੀਂ, ਗੋਡੇ ਤੋਂ ਥੋੜੀ ਜਿਹੀ ਉੱਚੀ ਹੈ ਮਾੜੀ।
ਤੂੰ ਯਾਰ ਸਾਢੇ ਛੇ ਚੱਕ ਤੂੰ ਜੇ।
ਲੈ ਰਿੰਕੂ ਹੱਥ ਦਾ ਕੱਢ ਫਿਰ ਮੰਨ ਵੀ।
ਵੇਖ ਲੈ, ਤੇਰੇ ਪਿੰਡ ਦੇ ਬੰਦੇ ਨੇ ਪੰਜ ਸੌ ਪਤਾ ਹੀ ਬੋਲੇ ਨਹੀਂ।
ਨਹੀਂ ਯਾਰ, ਸਾਈ ਨਾ ਥੋੜੀ ਹੁੰਦਾ, ਸਾਈ ਦਾ ਲੈ ਦਸ ਕੁਛ ਵੀ ਨਾ ਦੇ ਕੇ ਜਾਵੇ, ਬਣਾਉਂਦੀ ਉਹਦਾ ਮੂੰਹ ਲੈ ਜਾਵੇ।
ਤੇਰੇ ਪਿੰਡ ਦੇ ਬੰਦੇ ਨੇ।
ਨਹੀਂ ਨਹੀਂ, ਦੇ ਕੇ
ਨਗਦ ਪੈਸੇ, ਕੋਈ ਧਾਰ ਨਹੀਂ।
ਯਾਰ ਇੱਕੋ ਸੱਟ ਮਾਰ ਜਾ, ਅੱਠ ਦੀ ਦੇ ਦੂੰਗਾ ਯਾਰ, ਹੋਰ ਦੱਸ ਦੋ
ਆ ਫੜ ਯਾਰ, ਬੋਲੀ ਨਾ ਜੋਬ ਨਾਲ ਆ ਫੜ, ਤੂੰ ਹੱਥ ਕਰ ਲੈ, ਕਰ ਲੈ।
ਦੱਸ ਦੇ, ਦੱਸ
ਆ ਪੂਰੇ ਸਾਤੇ ਲਿਖਾਈ ਆ।
ਲੈ ਵੀ ਦੋਸਤੋ, ਬਾਈ ਰਿੰਕੂ ਤੋਂ ਦਵਾਤੀ ਆ ਸੰਗੂ ਧੋਣ ਵਾਲੇ ਤੋਂ ਤੇ ਜੋਬਨ ਨੂੰ, ਦੀਪ ਨੂੰ, ਸੱਚ ਦੀਪ ਨੂੰ ਦਵਾਤੀ ਆ ਸੰਗੂ ਧੋਣ ਵਾਲੇ ਨੂੰ।
ਠੀਕ ਹੈ ਬਾਈ।
ਤੇ ਹਾਂ, ਦੀਪ ਨੇ ਵੇਚੀ ਆ ਤੇ ਜੋਬਨ ਨੂੰ ਦਵਾਤੀ ਆ ਫੱਤਣ ਵਾਲੇ ਵਾਲੇ ਨੂੰ। ਠੀਕ ਆ ਬਾਈ ਜੋਬਨ?
ਹਾਂ ਹਾਂ, ਸਹੀ ਹੈ ਬਾਈ, ਸਹੀ ਹੈ।
ਸਹੀ ਆ, ਠੀਕ ਆ।
ਸਹੀ ਹੈ ਬਾਈ।
ਲੈ ਵੀ ਆ ਬੱਕਰੀ ਸੀਗੀ, ਉਹ ਤਾਂ ਬਰਬਰੀ ਚ ਪੈਂਦੀ ਆ, ਪਰ ਥੋੜਾ ਜਿਹਾ ਰੰਗ ਕਰਨ ਤੇ ਕ੍ਰੋਸ
ਕ੍ਰੋਸ ਬਰਬਰੀ ਆ।
ਦੀਪ ਕਿ ਇਹ ਜੀਆਂ ਲਿਮਣਾ ਨਾ ਫਿਰ ਬਾਈ ਕਿ ਚੰਗੀ ਕਵਾ।
ਚੰਗਾ ਬੱਚੇ ਯਾਰ, ਚੰਗੇ ਬੱਕਰੇ ਤੋਂ ਲੱਗੀ ਵੀ ਆ, ਬਰਬਰੀ ਤੋਂ ਲੱਗੀ ਵੀ ਆ ਇਹ।
ਠੀਕ ਆ।
ਇਹਦੀ ਮਾਂ ਯਾਰ ਨਾ ਕਿਤੇ ਮਤਲਬ ਉਹ ਦੋਗਲੇ ਪੰਜ ਸੀ ਥੋੜਾ ਉੱਤੇ ਮਾਂ ਤੇ ਲੈ ਗਈ ਇਹ।
ਠੀਕ ਆ।
ਤੇ ਬੱਕਰਾ ਬਹੁਤ ਚੰਗਾ ਜੀ ਤੋਂ ਲੱਗੀ ਆ ਹੁਣ ਇਹ।
ਠੀਕ ਆ ਬਾਈ, ਠੀਕ ਆ ਬਾਈ। ਲੈ ਵੀ ਦੋਸਤੋ, ਤੁਸੀਂ ਜਰੂਰ ਪਹੁੰਚਿਆ ਕਰੋ, ਹਰ ਮੰਗਲਵਾਰ ਬੱਕਰਾ ਮੰਡੀ ਲੱਗਦੀ ਆ ਸ਼੍ਰੀ ਮੁਕਤਸਰ ਸਾਹਿਬ। ਬਹੁਤ ਚੰਗੇ ਜਾਨਵਰ ਆਉਂਦੇ ਦੋਸਤੋ। ਯਾਰ ਉਹ ਤਾਂ ਚੱਲ ਸੌ- ਉਹ ਤਾਂ ਬੱਕਰੀ ਦੀ ਵੀਡੀਓ ਬਾਈ, ਉਹ ਤਾਂ ਮੇਰੀ ਗੱਲ ਸੁਣ ਲਾ, ਉਹਦਾ ਤਾਂ ਸੌਦਾ ਹੋ ਗਿਆ, ਇਹਦਾ ਬਾਈ ਲੈ ਕੇ ਚੱਲਿਆ।
ਕਿੱਥੋਂ ਤੱਕ ਮਰੇਗਾ?
ਤੁਸੀਂ ਜਿਹੜਾ ਸੌਦਾ ਕਰਨ ਵਾਲਾ ਉਹ ਕਰੋ।
ਨਹੀਂ ਹੋਇਆ ਬੈਠਾ।
ਹਾਂ, ਚੱਲੀ ਜਾਂਦੀ ਹੈ ਵੀਡੀਓ ਬਾਈ ਯਾਰ, ਬਾਈ ਹੋਰੀ ਤਾਂ ਲੈ ਕੇ ਚੱਲੇ ਆ, ਚੱਲੇ।
ਆ ਜਾ ਬਾਈ, ਤੂੰ ਵੀ ਆ ਜਾ।
ਲੈ ਵੀ ਦੋਸਤੋ, ਬਹੁਤ ਦੂਰੋਂ ਦੂਰੋਂ ਭਰਾ ਆਏ ਆ, ਤੁਸੀਂ ਦੇਖ ਸਕਦੇ ਹੋ, ਬਹੁਤ ਚੰਗੇ। ਠੀਕ ਆ ਬਾਈ, ਠੀਕ ਆ।
ਪੰਦਰਾਂ ਮੰਗਦਾ ਬੱਕਰੇ ਦਾ ਬਾਈ ਇਹਦਾ।
ਤੇ
ਜਾਇਜ਼ ਜਾ ਕਰਾ ਦੇ ਯਾਰ।
ਦੱਸ ਦੇ ਕਿੱਥੋਂ ਰੱਖ ਲਾਂਗਾ।
ਲਾ ਦਾਂ ਬਈ ਯਾਰ, ਸਾਢੇ ਨੌ ਤੱਕ ਲਾ ਦਾਂਗੇ।
ਲੈ ਬਾਈ ਫਿਰ ਸਿੱਧੀ ਸਿੱਧੀ ਸਾਟੀ ਮਾਰੀ ਯਾਰ ਨੇ, ਲੈ ਫੜ।
ਦੇ ਦੇ ਯਾਰ ਬੱਕਰਾ ਉਹਨੇ ਰੱਖਣਾ।
ਫੜ ਸਾਢੇ ਨੌ ਦਾ, ਤੂੰ ਪੰਦਰਾਂ ਮੰਗਿਆ, ਹੋਰ ਤੈਨੂੰ ਕੀ ਜਹਾਜ਼ ਦੇ ਦੇ ਨਾਲ।
ਨਹੀਂ ਨਹੀਂ।
ਉਰਾਂ ਆ ਜਾ, ਗਾਂ ਆ ਜਾ।
ਪੰਦਰਾਂ ਸੋਲਾਂ ਕਿਲੋ ਦਾ ਬੱਕਰਾ ਯਾਰ।
ਉਹ ਯਾਰ ਉਹਨੇ ਫੜਾ ਇੱਕ ਮਿੰਟ, ਫੜ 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 ਆ ਚੱਕ, ਫੜ ਦਸ ਹਜ਼ਾਰ ਦਾ ਪੂਰੇ ਦਾ ਹੋ ਗਿਆ।
ਅਠਾਰਾਂ ਕਿਲੋ ਬੱਕਰਾ।
ਠੀਕ ਆ ਭਾਈ, ਆਪੋ ਆਪਣੀ ਕਰ ਲਾ।
ਠੀਕ
ਪੂਰਾ ਹੋ ਗਿਆ।
ਬੱਕਰਾ ਵਿਖਾ ਦੇ ਕਾਲੇ
ਆ। ਪਿੰਡ ਗਿਆ ਨਹੀਂ ਤੇਰਾ?
ਕਿਰਪਾਲ ਕੀ।
ਕਿਰਪਾਲ ਕੇ ਬਾਈ, ਕਿਰਪਾਲ ਕਿਆਂ ਤੋਂ ਆਇਆ ਸੀਗਾ। ਤੇ ਬਾਈ ਜੀ, ਆਪਣਾ ਪਿੰਡ ਕਿਹੜਾ ਸੀ?
ਵਿਰਖੜਾ।
ਕਿਹੜਾ?
ਖੇੜੇ ਤੋਂ ਲੈ ਵਿਰਖੜੇ।
ਵਿਰਕ ਖੇੜਾ, ਵਿਰਕ ਖੇੜੇ ਤੋਂ ਆਏ ਸੀ ਬਾਈ।
ਕਿੰਨੇ ਨਗ ਲੈ ਕੇ ਆਈ?
ਤਿੰਨ।
ਦੋ ਵੇ ਅੱਗੇ।
ਲੈ ਵੀ ਦੋਸਤੋ, ਤੁਸੀਂ ਦੇਖ ਸਕਦੇ ਹੋ ਆਹ ਬੱਕਰੇ ਦਾ ਸੌਦਾ ਹੋਇਆ ਤੇ ਦਸ ਹਜ਼ਾਰ ਚ ਲਿਖਾਈ ਕਿਵੇਂ ਕੀਤੀ ਆ ਬਾਈ?
ਆਪੋ ਆਪਣੀ ਆਪੋ
ਲਿਖਾਈ ਆਪੋ ਆਪਣੀ।
ਤਾਂ ਪਾਏ ਨਹੀਂ ਵੀਰ।
ਆਪਾਂ ਨੂੰ ਸਾਟੀ ਮਾਰੀ ਆ ਯਾਰ।
ਠੀਕ ਆ ਬਾਈ।
ਠੀਕ ਆ, ਲਾ ਦੇ ਹੁਣ ਉਹ ਵੱਡਾ
ਸਾਰੇ ਕੋਈ ਚੱਕਰ ਨਹੀਂ, ਵੱਡਾ ਕੱਢਤਾ ਹੁਣ ਆਪਾਂ।
ਹੁਣ ਸੱਤ ਸੱਤ ਦੇ ਸੀ, ਹੁਣ ਦਸ ਦੇ ਹੋ ਗਏ ਯਾਰ। ਤੂੰ ਫਿਰ ਕੀ ਕਿਵੇਂ ਸੌਦਾ?
ਤੇ ਫਿਰ ਐਂ ਤਾਂ ਤੂੰ ਫਿਰ ਉਹ ਨੌਂ ਦਾ ਸੀ, ਸੱਤ ਦਾ ਹੀ ਰਹਿ ਗਿਆ ਮਗਰ ਪੱਚੀ ਤੇ।
ਦੋਵਾਂ ਦਾ ਇਹਨੇ ਅਠਾਰਾਂ ਮੰਗ ਲਿਆ ਤੇ ਉਹਨੇ ਦਸ ਲਾਤਾ।
ਫਿਰ ਉਹੀ ਤਾਂ
ਪੱਕਾ ਮੁੱਲ ਲਾ।
ਤਿੰਨਾਂ ਚ ਉਹੋ ਜਿਹਾ ਮੁੱਲ, ਦੋਵਾਂ ਚ ਉਹੋ ਜਿਹਾ ਮੁੱਲ ਕਿ ਨਹੀਂ?
ਹਾਂ, ਦੋ ਨੌ ਹਜ਼ਾਰ ਅਠਾਰਾਂ ਹਜ਼ਾਰ ਕਹਿੰਦਾ ਤੂੰ ਲਾ ਪੱਕਾ ਮੁੱਲ ਕੀ ਲਾਉਣਾ?
ਬਾਰਾਂ ਹਜ਼ਾਰ ਦੇ ਦੇ ਯਾਰ। ਮੈਂ ਤਾਂ ਸਿੱਧਾ ਹੀ ਦੋ ਠੋਕਿਆ, ਛੇ ਛੇ ਹਜ਼ਾਰ ਬਸ।
ਬਸ ਹੁਣ ਇਹ ਤੂੰ ਦੱਸ ਦੇ, ਘੱਟ ਕੇ ਦੱਸ ਦੇਣਾ।
ਸਾਰਿਆਂ ਨੂੰ ਰੀਸ ਲਾਂਗਾ ਖਾਸਮਾਂ ਨੂੰ।
ਕਰਦੇ ਫੋਨ ਇਹਨੂੰ, ਚੱਲ ਰੋਟੀ ਖਾਣੀ ਯਾਰ, ਆ ਜਾਂਦਾ।
ਉਹ ਆ ਗਏ, ਉਹ ਤਾਂ ਐਮਸੀ ਹੋਰੀ। ਚੱਲ ਯਾਰ, ਤੁਸੀਂ ਇੱਧਰ ਵੇਖੋ ਯਾਰ, ਉਧਰ ਨਾ।
ਬਈ ਹੁੰਦਾ ਤਾਂ ਯਾਰ।
ਦੱਸ ਬਾਈ, ਹੋਊਗੀ ਮਾੜੀ ਮੋਟੀ
ਕੋਈ ਨਹੀਂ, ਸਤਾਰਾਂ ਦੇ ਦੇ।
ਦਸ ਈਸਰ ਕਿੱਥੋਂ ਤੱਕ ਚੱਲਦੀ ਹੈ?
ਕਿੱਥੋਂ ਚੱਲਦੇ ਤੇਰੇ ਅੰਦਰ?
ਬਾ ਬਾਰਾਂ ਕਾ ਬਾਰਾਂ ਚੱਲਦੇ ਮੇਰੇ ਤਾਂ ਬਾਈ ਜੱਜ ਦੇ ਦਾ ਫਿਰ ਮੈਂ ਵੀ ਕਹਾ ਮੈਂ ਅੱਗੇ ਆਖੀ ਨਾ, ਮੈਂ ਕਿਹਾ ਇਹਨੇ ਵੀ ਕੋਈ ਗਾਂ ਕਮਾਉਣਾ ਕਿਹੜਾ ਆਪਾਂ ਵੀ ਵੱਢ ਕੇ ਵੇਚਣੇ, ਤੇਰੇ ਵਾਂਗੂ ਵੇਚਣੇਗਾ ਬਸ।
ਚੱਲ ਹੋ ਗਿਆ।
ਉਹ ਕਰਤਾ।
ਹੂੰ।
ਕਿੰਨੇ ਚ ਕਰਤਾ ਬਾਈ?
ਬਾਰਾਂ ਚ ਕਰਤਾ।
ਯਾਰ ਪੱਕਾ ਜੇ ਪੈਸੇ ਲਾ ਕੇ ਕਰਦੇ ਬਾਰਾਂ ਉਹ ਕਰਦੇ ਗਾ।
ਫਰਕ ਹੁਣ ਫਿਰ ਇੰਨਾ।
ਆ ਹੋ ਗਿਆ ਬਾਰਾਂ ਚ, ਮੰਨ ਗਏ ਬਸ, ਠੀਕ ਆ।
ਠੀਕ ਆ ਬਾਈ ਸਰ।
ਠੀਕ ਆ।
ਬਾਈ ਠੀਕ ਆ।
ਠੀਕ ਆ ਬਾਈ।
ਹਾਂ, ਲੈ ਵੀ ਦੋਸਤੋ, ਇੱਕ ਆ ਬੱਕਰਾ ਤੇ ਇੱਕ ਆ ਬੱਕਰੇ ਦਾ ਸੌਦਾ ਹੋ ਗਿਆ ਬਾਰਾਂ ਹਜ਼ਾਰ ਚ, ਬਾਈ ਸਰ ਨੂੰ ਦਵਾਤੇ ਆ।